ਇੱਕੋ ਇੱਕ ਸੰਸਥਾ ਸਵਰਨਕਾਰ ਸਮਾਜ ਰਜਿਸਟਰਡ ਪੰਜਾਬ ਇੱਕੋ ਇੱਕ ਰਜਿਸਟਰਡ ਹੈ, ਇਸ ਤੋਂ ਇਲਾਵਾ ਕੋਈ ਰਜਿਸਟਰਡ ਨਹੀਂ। ਦੱਸਣਾ ਚਾਹੁੰਦਾ, ਉਹਨਾਂ ਨੇ ਸਾਡੇ ਕੋਲੋਂ ਸੋਲਾਂ ਅਪ੍ਰੈਲ ਨੂੰ ਲਿਖਤੀ ਰੂਪ ਦੇ ਵਿੱਚ ਮਾਫੀ ਮੰਗੀ ਹੈ। ਇਸ ਦੇ ਉੱਪਰ ਮੈਂ ਕਿਆ ਸਬੂਤ ਦਵਾਂ ਕਿਸੇ ਨੂੰ?
ਨਹੀਂ, ਤੁਹਾਡੀ ਬਰਾਦਰੀ ਦੇ ਬੰਦੇ ਕਹਿੰਦੇ ਪਹਿਲਾਂ ਤਾਂ ਦਾੜ੍ਹੀ ਪੱਟ ਲਈ, ਕਹਿੰਦੇ ਫੇਰ ਜਾ ਕੇ ਮਾਫੀ ਮੰਗ ਰਿਹਾ ਉਹ। ਤੁਹਾਡੀ ਬਰਾਦਰੀ ਦੇ ਖਿਲਾਫ ਜਿਹੜੇ ਉਹਨੇ ਬੋਲੇ ਤੇ ਇਹੀ ਜਿਹੀ ਨੌਬਤ ਕਿਆ ਆਈ ਆ, ਉਹ ਮੰਤਰੀ ਹੋਣ ਦੇ ਨਾਤੇ ਜਿਹੜਾ ਮੰਤਰੀ ਨੇ ਐਡੇ ਬੜੇ ਸ਼ਬਦ ਕਹਿਤੇ ਬਰਾਦਰੀ ਨੂੰ, ਹੁਣ ਮਾਫੀ ਮੰਗ ਰਿਹਾ ਉਹ।
ਇਨਸਾਨ ਤੋਂ ਗਲਤੀਆਂ ਹੁੰਦੀਆਂ, ਠੀਕ ਹੈ, ਮਾਫ ਵੀ ਇਨਸਾਨ ਹੀ ਕਰਦੇ ਆ, ਪਰ ਇਹਨਾਂ ਨੇ ਕਿਆ ਕਰਿਆ, ਹਰਮੰਦਰ ਸਾਹਿਬ ਦੇ ਵਿੱਚ ਜਾ ਕੇ ਸਭ ਤੋਂ ਵੱਡੀ ਅਦਾਲਤ, ਗੁਰੂ ਦੀ ਅਦਾਲਤ ਉੱਪਰ ਕੁਝ ਨਹੀਂ ਹੈ। ਜਦੋਂ ਅਦਾਲਤਾਂ ਵਿੱਚ ਵੀ ਕਿਸੇ ਕੇਸ ਫਸਦੇ ਆ ਨਾ, ਉੱਥੇ ਵੀ ਗੀਤਾ ਦੇ ਜਾਂ ਮਹਾਰਾਜ ਦੇ ਸਰੂਪ ਤੇ ਜਿੱਦਾਂ ਵੀ ਉਹ ਕਰਕੇ ਮ- ਉਹ ਕਹਿੰਦੇ ਆ ਵੀ ਹੱਥ ਰੱਖੋ, ਸੱਚ ਬੋਲਿਓ। ਜਦ ਇੱਕ ਸ਼ਖਸ ਨੇ ਜਾ ਕੇ ਸਿੱਧਾ ਮਹਾਰਾਜ ਦੇ ਮੂਹਰੇ ਹਾਜ਼ਰ ਹੋ ਕੇ ਮਾਫੀ ਮੰਗ ਲਈ ਹੈ, ਉੱਥੇ ਬਰਤਨ ਵੀ ਮਾਂਜੇ ਹੈ, ਜੋੜੇ ਵੀ ਸਾਫ਼ ਕਰੇ। ਗਲਤੀ ਹੈ ਜਿਹੜੀ, ਇਨਸਾਨ ਇੱਕ ਗਲਤੀ ਦਾ ਪੁਤਲਾ ਹੈ। ਉਹ ਉਹ ਸਾਡੇ ਨਾਲ ਉਹਨਾਂ ਦੀ ਗੱਲ ਵੀ ਹੋਈ ਹੈ। ਉਹਨਾਂ ਦੇ ਜਦੋਂ ਕਿਤੇ ਜੋਸ਼ ਦੇ ਵਿੱਚ ਆ ਕੇ ਇਹ ਕਹਿੰਦੇ ਮੇਰੇ ਤੋਂ ਬਹੁਤ ਬੜੀ ਗਲਤੀ ਹੋਈ ਹੈ, ਸੇਮ ਡੇ ਉਹਨਾਂ ਨੇ, ਯਾਨੀ ਕਿ ਦੋ ਤਿੰਨ ਦਿਨ ਬਾਅਦ ਉਹਨਾਂ ਨੇ ਸਾਡੇ ਕੋਲ ਲਿਖਤੀ ਰੂਪ ਦੇ ਵਿੱਚ ਮਾਫੀ ਮੰਗੀ ਹੈ। ਫਿਰ ਹੁਣ ਜੇ ਅਸੀਂ ਕਹੀਏ ਵੀ ਇੱਕ ਇਨਸਾਨ ਨੇ ਗਲਤੀ ਕਰੀ ਹੈ, ਉਹਨੂੰ ਮਾਫ ਨਹੀਂ ਕਰਨਾ, ਪਰ ਅਸੀਂ ਨਹੀਂ ਮਾਫ ਕਰ ਸਕਦੇ, ਉਹ ਵਾਹਿਗੁਰੂ ਨੇ ਉਹਨਾਂ ਨੂੰ ਮਾਫ ਕਰਤਾ ਹੈ। ਜਦੋਂ ਵਾਹਿਗੁਰੂ ਨੇ ਮਾਫ ਕਰਤਾ, ਅਸੀਂ ਕਿਆ ਚੀਜ਼ ਮਾਫ ਕਰ ਰਹੇ ਹਾਂ ਪੰਜਾਬ ਦਾ? ਮੈਂ ਉਹਨਾਂ ਨੂੰ ਵੀ ਜੋ ਗਲਤ ਤੱਤਵ ਹੈ ਕਿ ਇਹ ਮਾਹੌਲ ਖਰਾਬ ਨਾ ਕਰੋ, ਆਪਸ ਦੇ ਵਿੱਚ ਭਾਈਚਾਰਾ ਏਕਾ ਬਣਾ ਕੇ ਰੱਖੋ।
ਦੁਨੀਆ ਦੀ ਸਭ ਤੋਂ ਵੱਡੀ ਅਦਾਲਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਜਾ ਕੇ ਹੱਥ ਬੰਨ੍ਹ ਕੇ, ਨੱਕ ਰਗੜ ਕੇ ਮਾਫੀ ਮੰਗੀ ਕਿ ਜੋ ਮੇਰੇ ਕੋਲ ਸ਼ਬਦ ਬੋਲੇ ਗਏ ਹੈ, ਉਹਦਾ ਮੈਨੂੰ ਮਾਫੀ ਦਿੱਤੀ ਜਾਵੇ, ਮੈਂ ਅੱਗੇ ਤੋਂ ਖਿਮਾ ਮੰਗਦਾ।
ਜਿਹੜੇ ਹੋਰ ਤੁਹਾਡੀ ਬਰਾਦਰੀ ਆ, ਸਮਾਜ ਦੇ ਬੰਦੇ ਆ, ਉਹ ਕਿਉਂ ਨਹੀਂ ਮੰਨ ਰਹੇ ਜੀ?
ਸਾਡੇ ਪੂਰੇ ਪੰਜਾਬ ਦੇ ਵਿੱਚ ਤਿੰਨ ਸਵਰਨਕਾਰ ਸੰਘ ਹੈ। ਤਿੰਨਾਂ ਦੀ ਆਪਣੀਆਂ ਆਪਣੀਆਂ ਭਾਸ਼ਾ ਹੈ। ਕੋਈ ਕਿਸੇ ਪਾਰਟੀ ਨੂੰ ਬਿਲੋਂਗ ਕਰਦਾ ਹੈ, ਕੋਈ ਕਿਸੇ ਪਾਰਟੀ ਨੂੰ ਬਿਲੋਂਗ। ਸਾਈਕਲਾਂ ਤੋਂ ਲੈ ਕੇ, ਸਬਜ਼ੀ ਤੋਂ ਲੈ ਕੇ, ਟੇਲਰ ਮਾਸਟਰ ਤੋਂ ਲੈ ਕੇ ਹਰ ਤਰ੍ਹਾਂ ਦੇ ਸਰਵਿਸਮੈਨ, ਅਫਸਰ, ਬਿਜ਼ਨਸਮੈਨ ਹਰ ਤਰ੍ਹਾਂ ਦੇ ਹੈ। ਇਸ ਕਰਕੇ ਸਮਾਜ ਦੀ ਓਨਲੀ ਪੰਜਾਬ ਦੇ ਵਿੱਚ ਇੱਕੋ ਹੀ ਪ- ਜਿਹੜੀ ਸੰਸਥਾ ਹੈ, ਉਹ ਰਜਿਸਟਰਡ ਹੈ, ਸਵਰਨਕਾਰ ਸਾ- ਸਮਾਜ ਪੰਜਾਬ। ਸਭ ਤੋਂ ਪਹਿਲੇ ਹਰ ਤਰ੍ਹਾਂ ਦੇ ਨਾਲ ਉਹਨਾਂ ਨੇ ਮਾਫੀ ਮੰਗੀ, ਜੋ ਉਹਦੇ ਪ੍ਰਤੀ ਅਸੀਂ ਪੂਰੀ ਤਰ੍ਹਾਂ ਸੰਤੁਸ਼ਟ ਹਾਂ ਔਰ ਸਮਾਜ ਦੇ ਕੁਝ ਸ਼ਰਾਰਤੀ ਤੱਤਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ।
ਕੁਝ ਦਿਨ ਪਹਿਲਾਂ ਪੰਜਾਬ ਦੇ ਟ੍ਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਦੇ ਵੱਲੋਂ ਸਵਰਨਕਾਰ ਸਮਾਜ ਪੰਜਾਬ ਦੇ ਔਰ ਰਾਮਗੜ੍ਹੀਆ ਪਰਿਵਾਰ ਨੂੰ ਅਪਸ਼ਬਦ ਕਹੇ ਗਏ ਸੀ।
ਉਹ ਅਪਸ਼ਬਦਾਂ ਦੇ ਨਾਲ ਪੂਰੇ ਪੰਜਾਬ ਦੇ ਵਿੱਚ ਸਵਰਨਕਾਰ ਸਮਾਜ ਦੇ ਵੱਲੋਂ ਔਰ ਰਾਮਗੜੀਆ ਪਰਿਵਾਰ ਦੇ ਵੱਲੋਂ ਜਿਹੜਾ ਪੂਰਾ ਲਾਲਜੀ ਦਾਸ ਭੁੱਲਰ ਦਾ ਜਿਹੜਾ ਹੈ ਰੋਸ ਕੀਤਾ ਗਿਆ, ਮੁਜ਼ਾਹਰੇ ਕੀਤੇ ਗਏ ਤੇ ਪੁਤਲੇ ਤੱਕ ਵੀ ਫੂਕੇ ਗਏ। ਆਖਰਕਾਰ ਲਾਲਜੀ ਦਾਸ ਭੁੱਲਰ ਜਿਹੜਾ ਹੈ ਸਵਰਨਕਾਰ ਸਮਾਜ ਦੇ ਅੱਗੇ ਝੁਕਿਆ ਤੇ ਉਸਨੇ ਅਕਾਲ ਤਖਤ ਦੇ ਉੱਤੇ ਜਾ ਕੇ, ਕਹਿੰਦੇ ਨੇ ਸਭ ਤੋਂ ਵੱਡੀ ਜੇ ਅਦਾਲਤ ਆਪਾਂ ਮੰਨਦੇ ਹਾਂ ਤਾਂ ਗੁਰੂਆਂ ਦੀ ਅਦਾਲਤ ਮੰਨੀ ਜਾਂਦੀ ਹੈ, ਕਹਿੰਦੇ ਗੁਰੂ ਦੇ ਅੱਗੇ ਨਤਮਸਤਕ ਹੋ ਕੇ ਉਸਨੇ ਆਪਣੀ ਜਿਹੜੀ ਖਿਮਾ ਮੰਗੀ ਕਿ ਮੇਰੇ ਤੋਂ ਗਲਤੀ ਨਾਲ ਇਹ ਜਿਹੜੇ ਨੇ ਅਪਸ਼ਬਦ ਕਹੇ ਗਏ ਸੀ। ਤੇ ਅੱਜ ਜਿਹੜੇ ਨੇ ਸਵਰਨਕਾਰ ਸਮਾਜ ਪੰਜਾਬ ਦੇ ਪ੍ਰਧਾਨ ਨੇ ਹੇਮਰਾਜ ਵਰਮਾ ਤੇ ਜਨਰਲ ਸੈਕਟਰੀ ਨੇ ਅੰਮ੍ਰਿਤਪਾਲ ਵਰਮਾ ਜੀ, ਅੱਜ ਇੱਕ ਪੱਤਰਕਾਰ ਵਾਰਤਾ ਕਰ ਰਹੇ ਨੇ। ਕੀ ਉਹ ਕਹਿ ਰਹੇ ਨੇ ਇਸ ਦੇ ਲਈ, ਆਓ ਤੁਹਾਨੂੰ ਸੁਣਾਉਂਦੇ ਹਾਂ। ਹੇਮਰਾਜ ਜੀ, ਪਿਛਲੇ ਕਾਫੀ ਲੰਬੇ ਸਮੇਂ ਤੋਂ ਸਵਰਨਕਾਰ ਰਾਮਗੜੀਆ ਪਰਿਵਾਰ ਦੇ ਉੱਤੇ ਅਪਸ਼ਬਦ ਜਿਹੜੇ ਹੈ ਟ੍ਰਾਂਸਪੋਰਟ ਮੰਤਰੀ ਪੰਜਾਬ ਦੇ ਵੱਲੋਂ ਜਿਹੜੇ ਨੇ ਬੋਲੇ ਗਏ ਸੀ, ਉਸ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਜਿਹੜਾ ਹੈ ਰੋਸ ਪਾਇਆ ਗਿਆ ਤੇ ਹੁਣ ਉਸਦੀ ਉਸਨੇ ਜਿਹੜੀ ਹੈ ਪੂਰੇ ਅਕਾਲ ਤਖਤ ਤੇ ਜਾ ਕੇ ਵੀ ਜਿਹੜੀ ਹੈ ਮਾਫੀ ਮੰਗ ਲਈ ਹੈ। ਕਹਿੰਦੇ ਸਭ ਤੋਂ ਵੱਡੀ ਅਦਾਲਤ ਜੇ ਆਪਾਂ ਮੰਨੀ ਜਾਂਦੀ ਹੈ ਤਾਂ ਅਕਾਲ ਤਖਤ ਨੂੰ ਸਭ ਤੋਂ ਵੱਡੀ ਅਦਾਲਤ ਮੰਨਿਆ ਜਾਂਦਾ ਕਿ ਗੁਰੂ ਦੇ ਅੱਗੇ ਸੀਸ ਨਿਵਾਇਆ, ਉਸਨੇ ਮਾਫੀ ਮੰਗੀ ਹੈ ਵੀ ਮੇਰੇ ਤੋਂ ਗਲਤੀ ਦੇ ਨਾਲ ਜਿਹੜੇ ਨੇ ਇਹ ਅਪਸ਼ਬਦ ਬੋਲ ਹੋ ਗਏ ਤੇ ਬਰਾਦਰੀ ਦੇ ਖਿਲਾਫ। ਤੇ ਕਈ ਤੁਹਾਡੇ ਬਰਾਦਰੀ ਦੇ ਜਾਂ ਸੰਘ ਕਹਿ ਲਓ, ਸਮਾਜ ਕਹਿ ਲਓ, ਬਰਾਦਰੀ ਕਹਿ ਲਓ, ਉਹ ਇਸ ਮਾਫੀ ਨੂੰ ਨਹੀਂ ਮੰਗ ਰਹੇ, ਮੰਨ ਨਹੀਂ ਰਹੇ ਕਿ ਕਹਿੰਦੇ ਅਸੀਂ ਇਹ ਮਾਫੀ ਨਹੀਂ ਮੰਨਣੀ ਹੈਗੀ। ਤੇ ਤੁਹਾਡੇ ਕੀ ਵਿਚਾਰ ਨੇ, ਕੀ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਪਹਿਲਾਂ ਤਾਂ ਮੈਂ ਸਾਰਿਆਂ ਨੂੰ ਰਾਮ ਰਾਮ। ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ ਡੇਵਿਡ ਸਾਹਿਬ ਕਿ ਜੋ ਲਾਲਜੀਤ ਸਿੰਘ ਭੁੱਲਰ ਸਾਹਿਬ, ਇਹਨਾਂ ਨੇ ਲਿਖਤੀ ਰੂਪ ਦੇ ਵਿੱਚ ਸਾਡੇ ਕੋਲੋਂ, ਯਾਨੀ ਮੈਂ ਹੇਮਰਾਜ ਵਰਮਾ, ਸਵਰਨਕਾਰ ਸਮਾਜ ਰਜਿਸਟਰ ਦਾ ਪ੍ਰਧਾਨ ਅਤੇ ਮੇਰੇ ਨਾਲ ਬੈਠੇ ਹੈ।
ਤੁਸੀਂ ਪੰਜਾਬ ਦੇ ਪ੍ਰਧਾਨ ਹੋ?
ਮੈਂ ਪੰਜਾਬ ਦਾ ਪ੍ਰਧਾਨ ਹੈ। ਇੱਕੋ ਇੱਕ ਸੰਸਥਾ ਸਵਰਨਕਾਰ ਸਮਾਜ ਰਜਿਸਟਰਡ ਪੰਜਾਬ ਇੱਕੋ ਇੱਕ ਰਜਿਸਟਰਡ ਹੈ, ਇਸ ਤੋਂ ਇਲਾਵਾ ਕੋਈ ਰਜਿਸਟਰਡ ਨਹੀਂ ਹੈ। ਉਸ ਦੇ ਵਿੱਚ ਮੈਂ ਤੁਹਾਨੂੰ ਦਿਖਾਣਾ ਚਾਹੁੰਦਾ, ਇਹ ਸਾਡਾ ਆਫਿਸ ਹੈ। ਇਹ ਪਿੱਛੇ ਸਾਰੇ ਜੋ ਮੈਂਬਰ ਹੈ ਮੇਰੇ, ਸਾਡੇ ਸਮੂਹ ਹੈ, ਸਭ ਦੀਆਂ ਫੋਟੋਆਂ ਲੱਗੀਆਂ ਹੋਈਆਂ ਹੈ। ਉਹ ਵੀ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਉਹਨਾਂ ਨੇ ਸਾਡੇ ਕੋਲੋਂ ਸੋਲਾਂ ਅਪ੍ਰੈਲ ਨੂੰ ਲਿਖਤੀ ਰੂਪ ਦੇ ਵਿੱਚ ਮਾਫੀ ਮੰਗੀ ਹੈ। ਇਸ ਦੇ ਉੱਪਰ ਮੈਂ ਕਿਆ ਸਬੂਤ ਦਵਾਂ ਕਿਸੇ ਨੂੰ?
ਨਹੀਂ, ਤੁਹਾਡੀ ਬਰਾਦਰੀ ਦੇ ਬੰਦੇ ਕਹਿੰਦੇ ਪਹਿਲਾਂ ਤਾਂ ਦਾੜੀ ਪੱਟ ਲਈ, ਕਹਿੰਦੇ ਫੇਰ ਜਾ ਕੇ ਮਾਫੀ ਮੰਗ ਰਿਹਾ ਉਹ।
ਨਹੀਂ, ਦਾੜੀ ਪੱਟਣੇ ਦਾ ਮਤਲਬ ਨਹੀਂ ਹੈ।
ਆਪ ਸ਼ਬਦ ਜਿਹੜੇ ਤੁਹਾਡੀ ਬਰਾਦਰੀ ਦੇ ਖਿਲਾਫ ਜਿਹੜੇ ਉਹਨੇ ਬੋਲੇ ਤੇ ਇਹੀ ਜੀ ਨੌਬਤ ਤੇ ਕਿਆ ਆਈ ਉਹ ਮੰਤਰੀ ਹੋਣ ਦੇ ਨਾਤੇ ਜਿਹੜਾ ਮੰਤਰੀ ਨੇ ਐਡੇ ਬੜੇ ਸ਼ਬਦ ਕਹਿਤੇ ਬਰਾਦਰੀ ਨੂੰ, ਹੁਣ ਮਾਫੀ ਮੰਗ ਰਿਹਾ ਉਹ।
ਦੇਖੋ, ਇਨਸਾਨ ਤੋਂ ਗਲਤੀਆਂ ਹੁੰਦੀਆਂ, ਠੀਕ ਹੈ, ਮਾਫ ਵੀ ਇਨਸਾਨ ਹੀ ਕਰਦੇ ਆ, ਪਰ ਇਹਨਾਂ ਨੇ ਕਿਆ ਕਰਿਆ? ਹਰਮੰਦਰ ਸਾਹਿਬ ਦੇ ਵਿੱਚ ਜਾ ਕੇ ਸਭ ਤੋਂ ਵੱਡੀ ਅਦਾਲਤ, ਗੁਰੂ ਦੀ ਅਦਾਲਤ ਉੱਪਰ ਕੁਝ ਨਹੀਂ ਹੈ। ਜਦੋਂ ਅਦਾਲਤਾਂ ਵਿੱਚ ਵੀ ਕਿਸੇ ਕੇਸ ਫਸਦੇ ਆ ਨਾ, ਉੱਥੇ ਵੀ ਗੀਤਾ ਦੇ ਜਾਂ ਮਹਾਰਾਜ ਦੇ ਸਰੂਪ ਤੇ ਜਿੱਦਾਂ ਵੀ ਉਹ ਕਰਕੇ ਮ- ਉਹ ਕਹਿੰਦੇ ਆ ਵੀ ਹੱਥ ਰੱਖੋ, ਸੱਚ ਬੋਲਿਓ। ਜਦ ਇੱਕ ਸ਼ਖਸ ਨੇ ਜਾ ਕੇ ਸਿੱਧਾ ਮਹਾਰਾਜ ਦੇ ਮੂਹਰੇ ਹਾਜ਼ਰ ਹੋ ਕੇ ਮਾਫੀ ਮੰਗ ਲਈ ਹੈ, ਉੱਥੇ ਬਰਤਨ ਵੀ ਮਾਂਜੇ ਹੈ, ਜੋੜੇ ਵੀ ਸਾਫ਼ ਕਰੇ ਹੈ। ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ, ਪਿਛਲੇ ਦਿਨੀ ਅਕਾਲੀ ਦਲ ਦੇ ਲੇ- ਲੀਡਰਾਂ ਨੇ ਵੀ ਕੁਝ ਗਲਤੀਆਂ ਕਰੀਆਂ ਥੀਆਂ, ਉਹਨਾਂ ਨੇ ਵੀ ਉੱਥੇ ਜਾ ਕੇ ਮਾਫੀਆਂ ਮੰਗੀਆਂ, ਸੇਮ ਇਦਾਂ ਹੀ ਉਹਨਾਂ ਨੂੰ ਲੋਕਾਂ ਨੇ ਮਾਫ ਕਰਤਾ ਤਾ। ਦੇਖੋ, ਗਲਤੀ ਹੈ ਜਿਹੜੀ, ਇਨਸਾਨ ਇੱਕ ਗਲਤੀ ਦਾ ਪੁਤਲਾ ਹੈ। ਉਹ ਉਹ ਸਾਡੇ ਨਾਲ ਉਹਨਾਂ ਦੀ ਗੱਲ ਵੀ ਹੋਈ ਹੈ। ਉਹਨਾਂ ਦੇ ਜਦੋਂ ਕਿਤੇ ਜੋਸ਼ ਦੇ ਵਿੱਚ ਆ ਕੇ ਇਹ ਕਹਿੰਦੇ ਮੇਰੇ ਤੋਂ ਬਹੁਤ ਬੜੀ ਗਲਤੀ ਹੋਈ ਹੈ, ਸੇਮ ਡੇ ਉਹਨਾਂ ਨੇ, ਯਾਨੀ ਕਿ ਦੋ ਤਿੰਨ ਦਿਨ ਬਾਅਦ ਉਹਨਾਂ ਨੇ ਸਾਡੇ ਕੋਲੋਂ ਲਿਖਤੀ ਰੂਪ ਦੇ ਵਿੱਚ ਮਾਫੀ ਮੰਗੀ ਹੈ। ਫਿਰ ਹੁਣ ਜੇ ਅਸੀਂ ਕਹੀਏ ਵੀ ਇੱਕ ਇਨਸਾਨ ਨੇ ਗਲਤੀ ਕਰੀ ਹੈ, ਉਹਨੂੰ ਮਾਫ ਨਹੀਂ ਕਰਨਾ, ਪਰ ਅਸੀਂ ਨਹੀਂ ਮਾਫ ਕਰ ਸਕਦੇ, ਉਹ ਵਾਹਿਗੁਰੂ ਨੇ ਉਹਨਾਂ ਨੂੰ ਮਾਫ ਕਰਤਾ ਹੈ। ਜਦੋਂ ਵਾਹਿਗੁਰੂ ਨੇ ਮਾਫ ਕਰਤਾ, ਅਸੀਂ ਕਿਆ ਚੀਜ਼ ਹੈ?
ਫਿਰ ਤੁਹਾਡੀ ਬਰਾਦਰੀ ਦੇ ਕੁਝ ਲੋਕ ਕਿਉਂ ਨਹੀਂ ਇਹ ਮੰਨ ਰਹੇ ਜੀ ਫਿਰ?
ਉਹ ਕੁਝ ਤੱਤਵ ਹੈਗੇ ਆ, ਉਹ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜੋ ਸਾਡਾ ਪੰਜਾਬ ਦਾ ਸੰਘ ਹੈ, ਸੰਘ ਦਾ ਮਤਲਬ ਜੋ ਸਵਰਨਕਾਰ ਦਾ ਕੰਮ ਕਰਦੇ ਆ, ਉਹਦੇ ਵਿੱਚ ਕਈ ਬਰਾਦਰੀਆਂ, ਉਹ ਗਲਤ ਤੱਤਵ ਵੀ ਹੈ ਵਿੱਚ ਉਹਨਾਂ ਦੇ, ਉਹ ਕੁਝ ਚੱਕਣ ਚੱਕ ਰਹੇ ਹੈ ਇੱਕ ਦੂਜੇ ਨੂੰ ਦੇਖ ਕੇ। ਬਟ ਇਹ ਹੈ ਕਿ ਜੋ ਸਵਰਨਕਾਰ ਸਮਾਜ ਹੈ, ਸਮਾਜ ਦੇ ਵਿੱਚ ਛੋਟੇ ਵਰਗ ਤੋਂ ਲੈ ਕੇ ਬੜੇ ਵਰਗ ਤੱਕ ਬੰਦੇ ਹੈਗੇ ਆ ਸਾਡੇ ਜੋ ਤਕਰੀਬਨ ਭਾਈਚਾਰਾ ਹੈ ਸੁਨਿਆਰ ਬਰਾਦਰੀ ਦੇ।
ਸੋ, ਅਹ, ਸੁਨਿਆਰ ਬਰਾਦਰੀ ਦੇ ਜੀ। ਤੁਹਾਡਾ ਕਹਿਣੇ ਦਾ ਮਤਲਬ ਹੈ ਕਿ ਸਵਰਨਕਾਰ ਸਮਾਜ ਹੈ ਜਿਹੜਾ ਇੱਕ ਸੁਨਿਆਰ ਬਰਾਦਰੀ ਦਾ ਉਹ ਹਿੱਸਾ ਹੈ, ਜਿਹਨੇ ਛੋਟੇ ਤੋਂ ਲੈ ਕੇ ਅਹ, ਵੱਡੇ ਤੱਕ ਜਿਹੜੇ ਨੇ ਅਹ, ਸੁਨਿਆਰ ਬਰਾਦਰੀ ਦੇ ਇਹਦੇ ਮਾ ਅਹੁਦੇਦਾਰ ਹੈ, ਬ- ਮੈਂਬਰ ਹੈ ਜੀ।
ਜੀ ਜੀ ਜੀ।
ਤੇ ਸਵਰਨਕਾਰ ਸੰਘ ਦੇ ਵਿੱਚ ਹੋਰ ਬਰਾਦਰੀ ਦੇ ਵੀ ਹੈ।
ਸ- ਸਵਰਨਕਾਰ ਸੰਘ, ਮੈਂ ਤੁਹਾਨੂੰ ਉਹੀ ਕਲੀਅਰ ਕਰਨਾ ਚਾਹੁੰਦਾ ਕਿ ਜੋ ਸੰਘ ਹੈ ਉਹਦੇ ਵਿੱਚ ਤਕਰੀਬਨ ਪੰਜਾਹ ਸੱਠ ਜਾਤਾਂ ਨੇ, ਬਰਾਦਰੀਆਂ ਨੇ ਆਪਣੇ ਕੰਮ ਖੋਲੇ ਹੋਏ ਆ ਸੁਨਿਆਰੇ ਦੇ। ਛੋਟੇ ਕੰਮ ਨਹੀਂ ਕਰੇ ਹੋਏ ਉਹਨੇ, ਬੜੀਆਂ ਜਾਤਾਂ ਹੈ, ਬੜੇ ਉਹਨਾਂ ਨੇ ਕੰਮ ਕਰੇ, ਸ਼ੋਰੂਮ ਖੋਲ੍ਹ ਲਏ, ਆਹ ਖੋਲ੍ਹੇ। ਜਿਹੜੀ ਸਵਰਨਕਾਰ ਸਮਾਜ ਹੈ, ਸਵਰਨਕਾਰ ਉਹ ਜਿਹੜਾ ਸਮਾਜ ਹੈ ਉਹ ਕਦੇ ਵੀ ਨਹੀਂ ਬਦਲ ਸਕਦਾ, ਕਦੇ ਨਹੀਂ, ਕਿਉਂਕਿ ਉਹਨਾਂ ਦੇ ਜੋ ਹਿਰਦੇ ਹੈ, ਉਹਨਾਂ ਦੇ ਦਿਲ ਹੈ, ਬਹੁਤ ਸਾਫ ਸੁਥਰੇ ਹੈ।
ਨਹੀਂ, ਫਿਰ ਇਹ ਮਾਹੌਲ ਖਰਾਬ ਕਰਨ ਲੱਗੇ ਆ ਜੀ ਪੰਜਾਬ ਦਾ।
ਇਹ ਮਾਹੌਲ ਖਰਾਬ ਕਰ ਰਹੇ ਹੈ ਪੰਜਾਬ ਦਾ। ਮੈਂ ਉਹਨਾਂ ਨੂੰ ਵੀ ਜੋ ਗਲਤ ਤੱਤਵ ਹੈ ਕਿ ਇਹ ਮਾਹੌਲ ਖਰਾਬ ਨਾ ਕਰੋ, ਆਪਸ ਦੇ ਵਿੱਚ ਭਾਈਚਾਰਾ ਏਕਾ ਬਣਾ ਕੇ ਰੱਖੋ ਤਾਂ ਕਿ ਆਉਣੇ ਵਾਲੇ ਦਿਨਾਂ ਦਾ ਅਸੀਂ ਫਾਇਦਾ ਚੱਕ ਸਕੀਏ। ਉਹ ਫਾਇਦਾ ਇਸ ਲਈ ਕਿਉਂਕਿ ਸਰਕਾਰ ਤੋਂ ਅਸੀਂ ਪਿਛਲੀ ਸਰਕਾਰਾਂ ਤੋਂ ਬਹੁਤ ਫਾਇਦੇ ਲਏ ਹੈ। ਫਾਇਦਿਆਂ ਦਾ ਮਤਲਬ ਇਹ ਨਹੀਂ ਵੀ ਅਸੀਂ ਪਰਸਨਲ ਲਏ ਹੈ, ਆਪਣੀ ਬਰਾਦਰੀ ਖਾਤਰ। ਸਵਰਨਕਾਰ ਸਮਾਜ ਭਲਾਈ ਬੋਰਡ ਬਣਵਾਇਆ ਸੀਗਾ, ਸੰਤਾਲੀ ਤੋਂ ਬਾਅਦ ਪਹਿਲੀ ਵਾਰੀ ਬਣਿਆ ਸੀਗਾ। ਉਹ ਪੰਜਾਬ ਦੇ ਵਿੱਚ ਬਣਿਆ, ਹੋਰ ਕਿਤੇ ਆਲ ਇੰਡੀਆ 'ਚ ਨਹੀਂ ਬਣਿਆ। ਅਸੀਂ ਇਹੀ ਫੇਰ ਤੋਂ ਇਹਨਾਂ ਸਰਕਾਰਾਂ ਤੋਂ ਸੇਮ ਉਹੀ ਪ੍ਰੋਸੀਜਰ ਕਰਕੇ ਜੋ ਲਾਲਜੀਤ ਸਾਹਿਬ ਭੁੱਲਰ ਨੇ ਸਾਨੂੰ ਸਾਥ ਦੇਣੇ ਦਾ ਵਾਅਦਾ ਵੀ ਕਰਿਆ।
ਤੇ ਮੈਨੂੰ ਤਾਂ ਇਦਾਂ ਵੀ ਲੱਗ ਰਿਹਾ ਕਿ ਸਵਰਨਕਾਰ ਸਮਾਜ ਜਿਹੜਾ ਆਮ ਆਦਮੀ ਪਾਰਟੀ ਦੀ ਸਪੋਰਟ ਕਰੇਗਾ ਇਲੈਕਸ਼ਨਾਂ 'ਚ।
ਨਹੀਂ, ਇਹ ਤੋਂ ਚਲੋ ਕੁਝ ਇੱਕ ਮੈਂ ਤੁਹਾਨੂੰ ਹੋਰ ਕਲੀਅਰ ਕਰਨਾ ਚਾਹੁੰਦਾ ਕਿ ਹਰ ਇੱਕ ਬਰਾਦਰੀ ਦੇ ਵਿੱਚ ਕੋਈ ਬੀਜੇਪੀ ਨਾਲ ਜੁੜਿਆ ਹੋਇਆ ਹੈ, ਕੋਈ ਕਾਂਗਰਸ ਨਾਲ ਜੁੜਿਆ ਹੋਇਆ ਹੈ, ਕੋਈ ਆਪ ਨਾਲ ਜੁੜਿਆ ਹੋਇਆ ਹੈ। ਇਸ ਦੇ ਵਿੱਚ ਅਸੀਂ ਨਹੀਂ ਕਹਿ ਸਕਦੇ, ਉਹ ਆਪਣੇ ਮਨ ਦੀ ਇੱਛਾ ਹੈ ਉਹਨਾਂ ਦੀ। ਅਸੀਂ ਇਹ ਕਿਸੇ ਨੂੰ ਅਪੀਲ ਨਹੀਂ ਕਰੂੰਗੇ ਵੀ ਤੁਸੀਂ ਇਸ ਇਸ ਨੂੰ ਵੋਟ ਪਾਓ ਜਾਂ ਉਸ ਨੂੰ ਪਾਓ, ਕਿਉਂਕਿ ਵੋਟ ਹੈ ਜਿਹੜਾ ਇੱਕ ਆਪਣਾ ਅਧਿਕਾਰ ਹੁੰਦਾ, ਆਪਣੇ ਮਨ ਦਾ ਅਧਿਕਾਰ ਹੈ। ਅਸੀਂ ਉਸ ਅਧਿਕਾਰ ਨੂੰ ਵੀ ਇੱਕ ਦੂਜੇ ਦੇ ਕਹੇ ਤੇ ਪਾਈਏ, ਫਿਰ ਤਾਂ ਸਾਡੇ ਖਾਤਰ।
ਦੁਬਾਰਾ ਫੇਰ ਅਸੀਂ ਇਸੀ ਗੱਲ ਤੇ ਆਨੇ, ਹੁਣ ਜਿਹੜੀ ਉਹਨਾਂ ਨੇ ਮਾਫੀ ਮੰਗੀ ਹੈ, ਕਿਆ ਇਸ ਨੂੰ ਜਾਇਜ਼ ਮੰਨਦੇ ਹੋ ਤੁਸੀਂ?
ਹਾਂ, ਅਸੀਂ ਜਾਇਜ਼ ਮੰਨਦੇ ਹਾਂ। ਆ ਦੇਖੋ, ਸਾਡੇ ਕੋਲ ਲਿਖਤੀ ਰੂਪ ਦੇ ਵਿੱਚ ਵੀ ਤੁਸੀਂ ਪੜ੍ਹ ਸਕਦੇ ਆ, ਬਕਾਇਦਾ ਸਵਰਨਕਾਰ ਸਮਾਜ ਨਾਮ ਲਿਖ ਕੇ, ਠੀਕ ਹੈ ਜੀ। ਉਹਨਾਂ ਨੇ ਮਾਫੀ ਮੰਗ ਲਈ, ਇਸ ਤੋਂ ਉੱਪਰ ਕਿਆ ਹੈ? ਔਰ ਉਸ ਤੋਂ ਬਾਅਦ ਮੈਂ ਤੁਹਾਨੂੰ ਹੋਰ ਵੀ ਦੱਸਾਂ, ਜੋ ਰਾਮਗੜੀਆ ਭਾਈਚਾਰਾ, ਉਹਨਾਂ ਕੋਲੋਂ ਵੀ ਲਿਖਤੀ ਰੂਪ ਚ ਮਾਫੀ ਮੰਗੀ ਹੈ ਉਹਨਾਂ ਨੇ। ਐਨ
ਤੇ ਜਿਹੜੇ ਜਿਹੜੇ ਹੁਣ ਨਹੀਂ ਮੰਨ ਰਹੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਮੈਂ ਇਹ ਕਹਿਣਾ ਚਾਹੂੰਗਾ, ਉਹਨਾਂ ਕਰਕੇ ਹੀ ਇਹ ਸਾਨੂੰ ਅੱਜ ਕਾਨਫਰੰਸ ਕਰਨੀ ਪਈ ਹੈ ਕਿ ਜੋ ਬਰਾਦਰੀ ਦੇ ਵਿੱਚ ਗਲਤ ਅਫਵਾਹਾਂ ਫੈਲਾ ਰਹੇ ਹੈ, ਉਹਨਾਂ ਨੂੰ ਬੰਦ ਕਰ ਦਿਓ, ਬੰਦ ਕਰ ਦਿਓ, ਤਾਂ ਕਿ ਜੋ ਸਾਡੀ ਸਮਾਜ ਹੈ, ਸਵਰਨਕਾਰ ਸਮਾਜ, ਜਿੱਥੇ ਚੱਲ ਰਿਹਾ ਉਹਨੂੰ ਚੱਲਣ ਦਿਓ, ਉਹਨਾਂ ਨੂੰ ਤੰਗ ਨਾ ਕਰੋ, ਉਹਨਾਂ ਬਾਰੇ ਗਲਤ ਨਾ ਬੋਲੋ ਕਦੇ ਵੀ। ਇੰਨਾ ਹੀ ਕਹਿੰਦਾ।
ਲਾਲਜੀਤ ਭੁੱਲਰ ਨੂੰ ਲੈ ਕੇ ਜਿਹੜਾ ਹੈ ਮਾਹੌਲ ਜਿਹੜਾ ਕਾਫੀ ਭਖਿਆ ਹੋਇਆ, ਉਹਨਾਂ ਨੇ ਮਾਫੀ ਵੀ ਮੰਗ ਲਈ ਹੈ, ਫਿਰ ਵੀ ਜਿਹੜੇ ਕਈ ਸਵਰਨਕਾਰ ਸੰਘ ਦੇ ਆ ਜਾਂ ਸਮਾਜ ਦੇ ਬੰਦੇ ਆ ਬਰਾਦਰੀ ਦੇ, ਉਹ ਮਾਫੀ ਨਹੀਂ ਮੰਗ ਕਹਿੰਦੇ, ਅਸੀਂ ਨਹੀਂ ਮੰਨਣੀ ਹੈਗੀ ਮਾਫੀ। ਕੀ ਮਸਲਾ ਕੀ ਹੈ ਜੀ ਇਹ?
ਸਰ, ਇਹ ਉਹਨਾਂ ਦੀ ਆਪਣੀ ਸਮਝ ਹੈ। ਮੈਂ ਪੰਜਾਬ ਸਵਰਨਕਾਰ ਸੰਘ ਦਾ ਸਮਾਜ ਦਾ ਜਨਰਲ ਸੈਕਟਰੀ ਹੋਣ ਦੇ ਨਾਤੇ ਇਹਨਾਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਇਹ ਸਮਾਜ ਪੱਚੀ ਸਾਲ ਤੋਂ ਆਪਣੇ ਸਵਰਨਕਾਰ ਭਾਈਚਾਰੇ ਦੀ ਸੇਵਾ ਕਰਦਾ ਆ ਰਿਹਾ। ਅਸੀਂ ਬਹੁਤ ਸਾਰੀਆਂ ਚੀਜ਼ਾਂ ਆਪਣੇ ਸਮਾਜ ਨੂੰ ਲੈ ਕੇ ਦਿੱਤੀਆਂ ਔਰ ਲੈ ਕੇ ਦੇ ਵੀ ਰਹੇ ਹਾਂ, ਅੱਗੇ ਤੋਂ ਵੀ ਲੈ ਕੇ ਦੇ ਰਹੇ ਹਾਂ।
ਲਾਲ ਜੀ ਜੀ ਭੁੱਲਰ ਸਾਹਿਬ ਦੇ ਨਾਲ ਸਭ ਤੋਂ ਪਹਿਲੇ ਅਸੀਂ ਰਾਬਤਾ ਕ- ਕਾਇਮ ਕੀਤਾ ਸੀ। ਅਸੀਂ ਲਿਖ ਕੇ ਉਹਨਾਂ ਨੂੰ ਭੇਜਿਆ ਸੀ, ਜੋ ਵੀ ਉਹਨਾਂ ਨੇ ਲਕ- ਸ਼ਬਦ ਬੋਲੇ ਸੀ ਉਹਦੇ ਪ੍ਰਤੀ। ਸਭ ਤੋਂ ਪਹਿਲੇ ਉਹਨਾਂ ਨੇ ਤਰਨ ਤਾਰਨ ਵਿਖੇ ਗੁਰਦੁਆਰਾ ਸਾਹਿਬ ਜਾ ਕੇ ਮਹਾਰਾਜ ਜੀ ਦੇ ਸਰੂਪ ਦੇ ਅੱਗੇ ਹੱਥ ਬੰਨ੍ਹ ਕੇ, ਨੱਕ ਰਗੜ ਕੇ ਮਾਫੀ ਮੰਗੀ ਪੂਰੇ ਸਵਰਨਕਾਰ ਸਮਾਜ ਔਰ ਰਾਮਗੜੀਆ ਧੀਮਾਨ ਬਰਾਦਰੀ ਕੋਲੋਂ। ਇਸ ਤੋਂ ਬਾਅਦ ਸੋਲਾਂ ਚਾਰ ਦੋ ਹਜ਼ਾਰ ਚੌਵੀ ਨੂੰ ਸਵਰਨਕਾਰ ਸਮਾਜ ਰਜਿਸਟਰ ਦੇ ਦਫ਼ਤਰ ਦੇ ਵਿੱਚ ਉਹਨਾਂ ਨੇ ਰਿਟਨ ਮਾਫੀ ਸਾਡੇ ਕੋਲ ਪ੍ਰਾਪਤ ਹੋ ਚੁੱਕੀ ਸੀ ਵਿਦ ਨੰਬਰ ਔਰ ਡੇਟ, ਔਰ ਜੋ ਲੈਟਰ ਹੈ ਉਹ ਤੁਹਾਨੂੰ ਫਿਰ ਦੁਬਾਰਾ ਦਿਖਾ ਰਹੇ ਹਾਂ। ਔਰ ਇਸ ਤੋਂ ਬਾਅਦ ਕੱਲ ਹੀ ਉਹਨਾਂ ਨੇ ਅੰਮ੍ਰਿਤਸਰ ਹਰਮੰਦਰ ਸਾਹਿਬ ਵਿਖੇ ਜਾ ਕੇ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਪਾਵਨ ਸਰੂਪਾਂ ਦੇ ਸਾਹਮਣੇ ਫਿਰ ਦੁਬਾਰਾ ਮਾਫੀ ਮੰਗੀ। ਉਸ ਤੋਂ ਬਾਅਦ ਉਸ ਤੋਂ ਬਾਅਦ ਉਹਨਾਂ ਨੇ ਦੁਨੀਆ ਦੀ ਸਭ ਤੋਂ ਵੱਡੀ ਅਦਾਲਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਜਾ ਕੇ ਹੱਥ ਬੰਨ੍ਹ ਕੇ, ਨੱਕ ਰਗੜ ਕੇ ਮਾਫੀ ਮੰਗੀ ਕਿ ਜੋ ਮੇਰੇ ਕੋਲ ਸ਼ਬਦ ਬੋਲੇ ਗਏ ਹੈ ਉਹਦਾ ਮੈਨੂੰ ਮਾਫੀ ਦਿੱਤੀ ਜਾਵੇ, ਮੈਂ ਅੱਗੇ ਤੋਂ ਖਿਮਾ ਮੰਗਦਾ ਹਾਂ।
ਜਿਹੜੇ ਹੋਰ ਤੁਹਾਡੇ ਬਰਾਦਰੀ ਆ, ਸਮਾਜ ਦੇ ਬੰਦੇ ਆ, ਉਹ ਕਿਉਂ ਨਹੀਂ ਮੰਨ ਰਹੇ ਜੀ ਇਹ?
ਸਰ, ਇੱਕ ਸਾਡੇ ਪੂਰੇ ਪੰਜਾਬ ਦੇ ਵਿੱਚ ਤਿੰਨ ਸਵਰਨਕਾਰ ਸੰਘ ਹੈ। ਤਿੰਨਾਂ ਦੀ ਆਪਣੀਆਂ ਆਪਣੀਆਂ ਭਾਸ਼ਾ ਹੈ। ਕੋਈ ਕਿਸੇ ਪਾਰਟੀ ਨੂੰ ਬਿਲੋਂਗ ਕਰਦਾ ਹੈ, ਕੋਈ ਕਿਸੇ ਪਾਰਟੀ ਨੂੰ ਬਿਲੋਂਗ ਕਰਦਾ ਹੈ, ਜਿਸ ਦੇ ਵਿੱਚ ਪਚੱਤਰ ਪਰਸੈਂਟ ਆਊਟ ਆਫ ਬਰਾਦਰੀ ਹੈ, ਪੱਚੀ ਪਰਸੈਂਟ ਸਵਰਨਕਾਰ ਸਮਾਜ ਦੀ ਲੋਕ ਕੰਮ ਕਰਦੇ ਹੈ। ਸਾਡੀ ਬਰਾਦਰੀ ਵਿੱਚ ਸਾਈਕਲਾਂ ਤੋਂ ਲੈ ਕੇ, ਸਬਜ਼ੀ ਤੋਂ ਲੈ ਕੇ, ਟੇਲਰ ਮਾਸਟਰ ਤੋਂ ਲੈ ਕੇ ਹਰ ਤਰ੍ਹਾਂ ਦੇ ਸਰਵਿਸਮੈਨ, ਅਫਸਰ, ਬਿਜ਼ਨਸਮੈਨ ਹਰ ਤਰ੍ਹਾਂ ਦੇ ਹੈ। ਇਸ ਕਰਕੇ ਸਮਾਜ ਦੀ ਓਨਲੀ ਪੰਜਾਬ ਦੇ ਵਿੱਚ ਇੱਕੋ ਹੀ ਪ- ਜਿਹੜੀ ਸੰਸਥਾ ਹੈ ਉਹ ਰਜਿਸਟਰਡ ਹੈ, ਸਵਰਨਕਾਰ ਸਾ- ਸਮਾਜ ਪੰਜਾਬ, ਜਿਹਦੇ ਸੰਸਥਾਪਕ ਅਸ਼ੋਕ ਵਰਮਾ ਜੀ ਪਠਾਨਕੋਟ, ਚੀਫ ਐਡਵਾਈਜ਼ਰ ਸਰਦਾਰ ਕੁਲਵੰਤ ਸਿੰਘ ਜੀ ਚੌਹਾਨ ਲੁਧਿਆਣੇ ਤੋਂ, ਔਰ ਚੀਫ ਪੈਟਰਨ ਜਿਹੜੇ ਹੈ ਉਹ ਸਾਡੇ ਅ, ਫਗਵਾੜੇ ਤੋਂ ਹੈ ਹਰਜਿੰਦਰ ਗੋਗਨਾ ਜੀ, ਰਿਟਾਇਰਡ ਲੈਕਚਰਰ, ਜਿਹੜੇ ਸਾਡੇ ਚੇਅਰਮੈਨ ਹੈ ਸਮਾਜ ਦੇ, ਔਰ ਰਮੇਸ਼ ਵਰਮਾ ਜੀ ਮੁਕੇਰੀਆਂ ਤੋਂ ਹੈ।
ਤੇ
ਪ੍ਰਧਾਨ ਜੀ ਜਿਹੜੇ ਆ ਉਹ ਹੇਮਰਾਜ ਵਰਮਾ ਜੀ ਮੇਰੇ ਨਾਲ ਹੀ ਬੈਠੇ ਆ, ਉਹੀ ਤੇ ਸਾਰਾ ਕੁਝ ਉਹਨਾਂ ਦੀ ਬਦੌਲਤ ਹੀ ਇਹ ਸਾਰਾ ਕੁਝ ਚੱਲ ਰਿਹਾ ਹੈ।
ਤੇ ਅੱਗੇ ਤੱਕ ਕੀ ਹੈ ਜੀ? ਅੱਗੇ ਤੁਸੀਂ ਸਪੋਰਟ ਕਰੋਗੇ ਹੁਣ ਲਾਲ ਜੀ ਭੁੱਲਰ ਭੁੱਲਰ ਦਾ ਜਾਂ ਕਿਸ ਤਰ੍ਹਾਂ ਹੈ ਜੀ?
ਸਭ ਤੋਂ ਪਹਿਲੇ ਹਰ ਤਰ੍ਹਾਂ ਦੇ ਨਾਲ ਉਹਨਾਂ ਨੇ ਮਾਫੀ ਮੰਗੀ ਜੋ ਉਹਦੇ ਪ੍ਰਤੀ ਅਸੀਂ ਪੂਰੀ ਤਰ੍ਹਾਂ ਸੰਤੁਸ਼ਟ ਹਾਂ।
ਔਰ ਸਮਾਜ ਦੇ ਕੁਝ ਸ਼ਰਾਰਤੀ ਤੱਤਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ।
ਸਵਰਨਕਾਰ ਪੰਜਾਬ ਦੇ ਪ੍ਰਧਾਨ ਹੇਮਰਾਜ ਵਰਮਾ ਅਤੇ ਜਨਰਲ ਸੈਕਟਰੀ ਅੰਮ੍ਰਿਤਪਾਲ ਵਰਮਾ ਨੇ ਕਿਹਾ ਕਿ ਕੁਝ ਲੋਕ ਨੇ ਜਿਹੜੇ ਉਹ ਮਾਹੌਲ ਜਿਹੜਾ ਪੰਜਾਬ ਦਾ ਖਰਾਬ ਕਰਨ ਤੇ ਲੱਗੇ ਹੋਏ ਨੇ। ਕਹਿੰਦੇ ਸਵਰਨਕਾਰ ਸੰਘ ਜਿਹੜਾ ਹੈਗਾ, ਉਸ ਦੇ ਵਿੱਚ ਅਨੇਕਾਂ ਹੀ ਬਰਾਦਰੀਆਂ ਨੇ ਆਪਣੇ ਕੰਮਕਾਰ ਖੋਲ ਕੇ ਸੁਨਿਆਰੇ ਦੇ ਉਹ ਇਸ ਸੰਘ ਦੇ ਵਿੱਚ ਸ਼ਾਮਲ ਹੋਏ ਨੇ। ਕਹਿੰਦੇ ਜਦੋਂ ਕਿ ਲਾਲਜੀ ਦਾਸ ਭੁੱਲਰ ਨੇ ਸਵਰਨਕਾਰ ਸਮਾਜ ਦੇ ਲਈ ਜੋ ਅਪਸ਼ਬਦ ਕਹੇ ਤੇ ਦੁਨੀਆ ਦੀ ਸਭ ਤੋਂ ਵੱਡੀ ਅਦਾਲਤ ਅਕਾਲ ਤਖਤ ਦੇ ਉੱਤੇ ਜਾ ਕੇ ਕਹਿੰਦੇ ਨੇ ਬਰਤਨ ਵੀ ਮਾਂਜੇ, ਜੋੜਿਆਂ ਦੀ ਸੇਵਾ ਵੀ ਕੀਤੀ ਤੇ ਖਿਮਾ ਵੀ ਮੰਗੀ ਹੈ। ਕਹਿੰਦੇ ਅਸੀਂ ਉਸ ਨੂੰ ਜਿਹੜਾ ਹੈ ਮਾਫ ਕਰ ਦਿੱਤਾ ਹੈ ਤੇ ਅਸੀਂ ਜਿਹੜੇ ਹੈ ਉਸ ਦੀ ਮਾਫੀ ਨੂੰ ਕਬੂਲ ਕਰਦੇ ਹਾਂ। ਪਰ ਕਹਿੰਦੇ ਨੇ ਜਿਹੜੇ ਸਵਰਨਕਾਰ ਸੰਘ ਦੇ ਜਿਹੜੇ ਕੁਝ ਮੈਂਬਰ ਇਹੋ ਜਿਹੇ ਨੇ ਜੋ ਪੰਜਾਬ ਦਾ ਮਾਹੌਲ ਖਰਾਬ ਕਰਨ ਤੇ ਲੱਗੇ ਹੋਏ ਨੇ, ਇਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਇਹੋ ਜਿਹੇ ਲੋਕਾਂ ਦੀ ਗੱਲਾਂ ਦੇ ਵਿੱਚ ਨਹੀਂ ਆਉਣਾ ਚਾਹੀਦਾ ਤੇ ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਬਣਾਉਂਦੇ ਹੋਏ, ਉਸ ਦੀ ਮਾਫੀ ਨੂੰ ਮੰਨਦੇ ਹੋਏ ਇਸ ਮਸਲੇ ਨੂੰ ਇੱਥੇ ਹੀ ਖਤਮ ਕਰ ਦੇਣਾ ਚਾਹੀਦਾ ਹੈ। ਕੁਰਾਲੀ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।